ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਅਪਡੇਟ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 10 ਦਿਨ, ਜਾਣੀ ਕਿ ਘੱਟੋ ਘੱਟ 10 ਦਸੰਬਰ ਤੱਕ ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕਿਹੜੀ ਕਿਹੜੀ ਹਲਚਲ ਅੱਜ ਪੰਜਾਬ ਦੇ ਮੌਸਮ ਦੇ ਵਿੱਚ ਹੋਣ ਵਾਲੀ ਆ, ਧੁੰਦ, ਕੋਹਰਾ, ਮੀਂਹ, ਝੱਖੜ, ਹਨੇਰੀ, ਗੜੇਮਾਰੀ ਇਹ ਕਿੱਥੇ ਕਿੱਥੇ ਹੋ ਸਕਦਾ, ਕਿੰਨੇ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰਨ ਜਾ ਰਹੇ ਆ ਦਸੰਬਰ ਦੇ ਪਹਿਲੇ ਹਫ਼ਤੇ 'ਚ, ਤੇ ਠੰਡ ਦੇ ਵਿੱਚ ਕਿਸ ਤਰ੍ਹਾਂ ਵਾਧਾ ਹੋਵੇਗਾ ਜਾਂ ਕਮੀ ਹੋਵੇਗੀ, ਉਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੇ ਮੌਸਮ ਦੀ, ਤਾਂ ਇਸ ਵਕਤ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ ਜਿਹੜਾ ਕਿ ਦੱਖਣ ਭਾਰਤ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ। ਤਾਮਿਲਨਾਡੂ, ਆਂਧਰਾ ਪ੍ਰਦੇਸ਼, ਕੇਰਲਾ ਦੇ ਕੁਝ ਖੇਤਰਾਂ ਦੇ ਵਿੱਚ ਭਾਰੀ ਵਰਖਾ ਆਉਣ ਵਾਲੇ 1 ਤੋਂ 2 ਦਿਨ ਦੇ ਵਿੱਚ ਹੋ ਸਕਦੀ ਆ। ਇਸ ਤੋਂ ਬਿਨਾਂ ਇੱਕ ਚੱਕਰਵਾਤੀ ਜ਼ੋਨ ਆ ਜਿਹੜਾ ਉਹ ਰਾਜਸਥਾਨ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ, ਜਿਹਦੇ ਕਰਕੇ ਰਾਜਸਥਾਨ ਦੇ ਭਾਗਾਂ ਤੇ ਅੱਜ ਰਾਤ ਦੇ ਟਾਈਮ ਜਾਂ ਕੱਲ੍ਹ ਦਿਨ ਦੇ ਟਾਈਮ ਕੁਝ ਖੇਤਰਾਂ ਤੇ ਦੱਖਣ ਤੋਂ ਲੈ ਕੇ ਪੂਰਬ ਵਾਲੇ ਇਲਾਕੇ ਆ ਜਿਹੜੇ ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ ਤੇ ਉਹਦੇ ਆਸੇ-ਪਾਸੇ ਇਲਾਕੇ ਪਾਲੀ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਹਲਕੇ ਦਰਜੇ ਦੇ ਬਣ ਸਕਦੇ ਆ ਤੇ ਕੁਝ ਖੇਤਰਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਦੇ ਸਕਦੇ ਆ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਉਸੇ ਤਰ੍ਹਾਂ ਜਾਰੀ ਰਹਿਣਗੀਆਂ। ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਤੇ ਪਹਾੜਾਂ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਬਣਿਆ ਰਹਿਣਾ ਆਉਣ ਵਾਲੇ 3 ਤੋਂ 4 ਦਿਨ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ 1 ਤਰੀਕ ਦੀ, ਜਿਵੇਂ ਕਿ ਇਹ ਤੁਸੀਂ ਦੇਖ ਸਕਦੇ ਹੋ, ਮੈਂ ਕੱਲ੍ਹ 28 ਤਰੀਕ ਨੂੰ ਕੁਝ ਖੇਤਰਾਂ ਦੇ ਵਿੱਚ ਰਾਜਸਥਾਨ ਦੇ ਭਾਗਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਹੋ ਸਕਦੀਆਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ 1 ਤਰੀਕ ਨੂੰ ਇੱਕ ਹੋਰ ਨਵਾਂ ਵੈਸਟਰਨ ਡਿਸਟਰਬੈਂਸ ਜਿਹੜਾ ਉਹ ਪਹਾੜਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਕਰਕੇ ਹੋਣਾ ਕੀ ਆ, ਆਪਣੇ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਖੇਤਰ, ਹਿਮਾਚਲ, ਉੱਤਰਾਖੰਡ ਤੇ ਪੰਜਾਬ ਦੇ ਵੀ ਕੁਝ ਭਾਗ, ਹਰਿਆਣਾ ਤੇ ਦਿੱਲੀ, ਰਾਜਸਥਾਨ ਦੇ ਪੂਰਬੀ ਭਾਗ, ਇਹਨਾਂ ਭਾਗਾਂ ਦੇ ਵਿੱਚ ਬੱਦਲ ਆ ਜਿਹੜੇ ਉਹ ਬਣ ਸਕਦੇ ਆ। ਕੁਝ ਖੇਤਰਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋ ਸਕਦੀਆਂ, ਪੰਜਾਬ ਦੇ ਵੀ, ਹਰਿਆਣੇ ਦੇ ਵੀ, ਦਿੱਲੀ ਦੇ ਵੀ ਤੇ ਪੱਛਮੀ ਉੱਤਰ ਪ੍ਰਦੇਸ਼ ਦੇ। ਇਸ ਤੋਂ ਬਿਨਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਊਗੀ ਜ਼ਬਰਦਸਤ ਤਰੀਕੇ ਦੇ ਨਾਲ। ਇਹ ਸਿਸਟਮ ਆ ਜਿਹੜਾ ਇਹ ਵੱਧ ਵੀ ਸਕਦਾ, ਇਹਦੇ ਵਿੱਚ ਕਮੀ ਵੀ ਆ ਸਕਦੀ ਆ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਅਪਡੇਟ ਹੋਊਗੀ ਉਹ ਆਪਾਂ ਤੁਹਾਨੂੰ ਦੇਈ ਜਾਣੀ ਆ। ਨਾਲ ਦੀ ਨਾਲ ਤੁਸੀਂ ਦੂਸਰੇ ਪਾਸੇ ਦੇਖ ਸਕਦੇ ਹੋ ਬੰਗਾਲ ਦੀ ਖਾੜੀ ਦੇ ਵਿੱਚ ਵੀ ਜ਼ਬਰਦਸਤ ਜਿਹੜਾ ਚੱਕਰਵਾਤ ਆ, ਜਾਣੀ ਕਿ ਲੋ ਪ੍ਰੈਸ਼ਰ ਏਰੀਆ, ਉਹ ਅੱਗੇ ਵੱਧ ਜਾਣਾ ਤੇ ਉਹਦੇ ਨਾਲ ਚੇਨਈ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਇਹਨਾਂ ਖੇਤਰਾਂ ਦੇ ਵਿੱਚ ਤੇ ਆਲੇ ਦੁਆਲੇ ਦੇ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਇਹ 1 ਤੋਂ ਲੈ ਕੇ 3-4 ਤਰੀਕ ਤੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹਦਾ ਅਸਰ ਰਹੂਗਾ। ਪਹਾੜਾਂ ਦੇ ਉੱਤੇ ਬਰਫ਼ਬਾਰੀ ਹੋਊਗੀ, ਮੈਦਾਨਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਵਰਖਾ ਜਿਸ ਤਰ੍ਹਾਂ ਜਿਹੜੇ ਜਿਹੜੇ ਖੇਤਰਾਂ 'ਚ ਆਪਾਂ ਦੱਸੀ ਆ ਉਹਨਾਂ 'ਚ ਹੋ ਸਕਦੀ ਆ। ਉਸ ਤੋਂ ਬਾਅਦ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਦਰਮਿਆਨ ਇੱਕ ਸ਼ਕਤੀਸ਼ਾਲੀ ਵੈਸਟਰਨ ਡਿਸਟਰਬੈਂਸ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਪੰਜਾਬ ਸਮੇਤ ਪੰਜਾਬ, ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਤਿੰਨਾਂ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ ਤੇ ਭਾਰੀ ਵਰਖਾ ਵੀ ਹੋ ਸਕਦੀ ਆ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ, ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼, ਰਾਜਸਥਾਨ ਦੇ ਭਾਗ, ਦਿੱਲੀ ਦੇ ਭਾਗ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਤੇਜ਼ ਵਰਖਾ ਜਿਹੜੀ ਉਹ ਹੋ ਸਕਦੀ ਹੈ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਦਰਮਿਆਨ। ਉਹਦੇ ਬਾਰੇ ਆਪਾਂ ਪਹਿਲਾਂ ਵੀ ਦੱਸਿਆ ਸੀਗਾ, ਪੋਸਟ ਵੀ ਪਾਈ ਸੀ ਤੇ ਉਸ ਤੋਂ ਬਿਨਾਂ ਆਪਾਂ ਵੀਡੀਓ ਵੀ ਪਾਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਬਈ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਦਰਮਿਆਨ, 11 ਤਰੀਕ ਦੇ ਦਰਮਿਆਨ ਇੱਕ ਤਕੜਾ ਵੈਸਟਰਨ ਡਿਸਟਰਬੈਂਸ ਆ ਜਿਹੜਾ ਆ ਰਿਹਾ, ਜਿਹੜਾ ਕਿ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ ਤੇ ਭਾਰੀ ਵਰਖਾ ਤੇ ਭਾਰੀ ਬਰਫ਼ਬਾਰੀ ਆ ਜਿਹੜਾ ਉਹ ਦੇ ਸਕਦਾ। ਇਸ ਤੋਂ ਬਿਨਾਂ ਜਿਹੜੇ ਵੈਸਟਰਨ ਡਿਸਟਰਬੈਂਸ ਆ ਉਹਨਾਂ ਦੀ ਲੜੀ ਇਸੇ ਤਰ੍ਹਾਂ ਜਾਰੀ ਰਹਿਣੀ ਆ, ਜਿਹੜੀ ਕਿ 11 ਤੋਂ ਲੈ ਕੇ 15-16 ਤਰੀਕ ਦੇ ਦਰਮਿਆਨ ਵੀ ਵੈਸਟਰਨ ਡਿਸਟਰਬੈਂਸ ਆਉਣਗੇ, ਜਿਹਦੇ ਨਾਲ ਪਹਾੜੀ ਖੇਤਰਾਂ ਦੇ ਵਿੱਚ ਭਾਰੀ ਬਰਫ਼ਬਾਰੀ ਹੋਊਗੀ। ਉਸ ਤੋਂ ਬਾਅਦ 16 ਤੋਂ 20 ਦੇ ਦਰਮਿਆਨ ਵੀ ਜਿਹੜਾ ਵੈਸਟਰਨ ਡਿਸਟਰਬੈਂਸ ਆ ਉਹ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਪੰਜਾਬ ਤੇ ਮੈਦਾਨੀ ਇਲਾਕੇ ਜਿਵੇਂ ਕਿ ਹਰਿਆਣੇ ਦੇ ਬਹੁਤ ਸਾਰੇ ਖੇਤਰ, ਪੰਜਾਬ ਦੇ, ਇਹ ਪ੍ਰਭਾਵਿਤ ਹੋਣਗੇ। ਫਿਲਹਾਲ ਆਉਣ ਵਾਲੇ 24 ਘੰਟਿਆਂ ਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਤੇ ਪਹਾੜੀ ਇਲਾਕੇ ਸਾਰੇ ਤੇ ਰਾਜਸਥਾਨ ਦੇ ਪੱਛਮੀ ਤੇ ਉੱਤਰੀ ਭਾਗ, ਇਹਨਾਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਧੁੰਦ ਪੈ ਸਕਦੀ ਆ ਤੇ ਜ਼ਿਆਦਾ ਖੇਤਰਾਂ ਦੇ ਵਿੱਚ ਮੌਸਮ ਆ ਸਾਫ਼ ਤੇ ਧੁੱਪ ਵਾਲਾ ਜਿਹੜਾ ਉਹ ਬਣਿਆ ਰਹੂਗਾ। ਧੁੰਦ ਆ ਜਿਹੜੀ ਉਹ ਸਵੇਰ ਦੇ ਟਾਈਮ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਆ। ਉੱਤਰ ਪ੍ਰਦੇਸ਼ ਦੇ ਬਹੁਤੇ ਖੇਤਰਾਂ ਦੇ ਵਿੱਚ ਕੋਹਰਾ ਜਿਹੜਾ ਉਹ ਕਿਤੇ ਕਿਤੇ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਬਾਕੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਤੇ ਮੱਧ ਪ੍ਰਦੇਸ਼ ਦੇ ਖੇਤਰਾਂ ਦੇ ਵਿੱਚ ਠੰਡ ਦਾ ਜ਼ਬਰਦਸਤ ਜ਼ੋਰ ਆ, ਤਾਪਮਾਨ ਆ ਜਿਹੜਾ ਉਹ 4-5 ਡਿਗਰੀ ਤੇ ਚੱਲ ਰਿਹਾ ਤੇ ਪੰਜਾਬ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ 6, 7 ਜਾਂ 5 ਡਿਗਰੀ ਤਾਪਮਾਨ ਆ ਜਿਹੜਾ ਉਹ ਦੇਖਣ ਨੂੰ ਆਪਾਂ ਨੂੰ ਮਿਲ ਰਿਹਾ। ਰਾਜਸਥਾਨ ਦੇ ਜਿਹੜੇ ਦੱਖਣ ਪੂਰਬੀ ਭਾਗ ਆ, ਇਹਨਾਂ ਦੇ ਵਿੱਚ ਕੁਝ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਇੰਨੀ ਕੁ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਆ ਜਿਹੜੇ ਉਹ ਜ਼ਰੂਰ ਦਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।